ਹਾਂਜੀ ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਹਾਡੇ ਨਾਲ ਗੱਲ ਕਰਨੀ ਜੀ ਅੱਜ ਤੀਆਂ ਦੇ ਤਿਉਹਾਰ ਤੇ। ਇਹ ਗੱਲ ਕਿਉਂ ਕਰਨੀ ਪਈ? ਕਿਉਂਕਿ ਤੀਆਂ ਦੇ ਤਿਉਹਾਰ ਤੇ ਇੱਕ ਅਸੀਂ ਵੀਡੀਓ ਦੇਖੀ ਸੀ ਤੇ ਉਹ ਵੀਡੀਓ ਤੁਹਾਡੇ ਨਾਲ ਅਸੀਂ ਸ਼ੇਅਰ ਵੀ ਕਰ ਦਾਂਗੇ, ਜੇ ਵੀਰ ਕੋਈ ਕਮੈਂਟ ਵਿੱਚ ਮੰਗੂਗਾ, ਆਪਾਂ ਉਹ ਵੀਡੀਓ ਦੇ ਵੀ ਸਕਦੇ ਹਾਂ। ਤੇ ਉਸ ਵੀਡੀਓ ਦੇ ਮੈਂ ਸਾਰੇ ਕਮੈਂਟ ਪੜ੍ਹੇ। ਸਾਰੇ ਕਮੈਂਟ ਪੜ੍ਹਨ ਤੋਂ ਬਾਅਦ ਮੈਂ ਜੋ ਨਿਰਣਾ ਲਿਆ ਮੇਰੇ ਦਿਮਾਗ ਤੌਰ ਤੇ, ਕਿਉਂਕਿ ਹਰ ਇੱਕ ਬੰਦੇ ਦੀ ਆਪਣੀ ਆਪਣੀ ਸੋਚ ਆ। ਜਿਹੜੇ ਵੀਰ ਨੇ ਉਹ ਵੀਡੀਓ ਪਾਈ ਆ, ਉਹ ਉਸ ਵੀਰ ਦੀ ਸੋਚ ਆ, ਮੇਰੀ ਆਪਣੀ ਸੋਚ ਆ, ਤੁਹਾਡੀ ਆਪਣੀ ਸੋਚ ਆ, ਜਿਹੜੇ ਵੇਖਣਗੇ। ਉਸ ਵੀਰ ਨੇ ਇਹ ਕਿਹਾ ਵੀ ਜਿਹੜੇ ਉੱਚ ਘਰਾਣਿਆਂ ਦੇ ਲੋਕ ਸੀ ਤੇ ਉਹ ਵੀ ਲੋਕਾਂ ਦੀਆਂ ਧੀਆਂ ਬਹੂਆਂ ਨੂੰ ਇਕੱਠੀਆਂ ਕਰਦੇ ਸੀ ਤੇ ਫਿਰ ਉਹ ਤੀਆਂ ਲਾਉਂਦੀਆਂ ਸੀ, ਉਹਨਾਂ ਨੂੰ ਨੱਚਦੀਆਂ ਟੱਪਦੀਆਂ ਦੇਖ ਕੇ ਉਹਨਾਂ ਨੂੰ ਪਠਾਨ ਲੋਕ ਰਾਜੇ ਵੀ ਲੈ ਜਾਂਦੇ ਸੀ, ਫਿਰ ਉਹਨਾਂ ਨੂੰ ਗੁਲਾਮ ਬਣਾਉਂਦੇ ਸੀ। ਤੇ ਜਿੱਥੋਂ ਤੱਕ ਮੈਂ ਪੜ੍ਹਿਆ, ਜਿੱਥੋਂ ਤੱਕ ਮੇਰਾ ਖਿਆਲ ਆ, ਜਿੱਥੋਂ ਤੱਕ ਮੇਰੀ ਸੋਚ ਕੰਮ ਕਰਦੀ ਆ, ਵੀ ਅਬਦਾਲੀ ਦੇ ਸਮੇਂ ਬੋਲੀ ਬਹੁਤ ਲੱਗੀ ਆ, ਠੀਕ ਆ। ਗੁਰੂ ਨਾਨਕ ਦੇਵ ਮਹਾਰਾਜ ਦੇ ਟਾਈਮ ਦੇ ਵਿੱਚ ਬੋਲੀਆਂ ਲੱਗਦੀਆਂ ਸੀ ਬੰਦਿਆਂ ਦੀਆਂ, ਤੇ ਗੁਰੂ ਨਾਨਕ ਦੇਵ ਮਹਾਰਾਜ ਆਪ ਵੀ ਵੇਖੇ ਨੇ। ਤੇ ਰਹੀ ਗੱਲ ਤੀਆਂ ਦੀ, ਮਹਾਰਾਜ ਨੇ ਗੁਰਬਾਣੀ ਵਿੱਚ ਇੱਕ ਪਾਵਨ ਬਚਨ ਲਿਖਿਆ, ਕਹਿੰਦੇ, "ਹੱਸਣਾ ਕੁੱਦਣਾ ਮਨ ਕਾ ਚਾਉ।" ਮਹਾਰਾਜ ਦੀ ਬਾਣੀ ਵਿੱਚ ਆ ਵੀ ਇੱਕ ਚਾਅ ਗਾ, ਖੇੜਾ। ਮੈਂ ਜਦੋਂ ਵੀਰ ਦੀਆਂ ਗੱਲਾਂ ਸੁਣੀਆਂ, ਮੈਂ ਸੋਚਿਆ ਵੀ ਜਿਹੜੇ ਸਕੂਲ ਦੀਆਂ ਤੂੰ ਗੱਲਾਂ ਕਰ ਰਿਹਾ, ਵੀ ਸਕੂਲਾਂ ਦੇ ਵਿੱਚ ਵੀ ਬੱਚਿਆਂ ਨੂੰ ਸੱਭਿਆਚਾਰ ਦੇ ਨਾਂ ਤੇ ਨਚਾਇਆ ਜਾਂਦਾ ਤੇ ਵੀ ਉਹਨਾਂ ਨੂੰ ਕੰਜਰਪੁਣੇ ਵੱਲ ਵੀ ਇਦਾਂ ਧਕੇਲ ਦਿੱਤਾ ਜਾਂਦਾ ਫਿਰ ਵੱਡੇ ਹੋ ਕੇ। ਵੀ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਜਿਹੜੇ ਸਕੂਲ ਵਿੱਚ ਉਸ ਵੀਰ ਦੇ ਬੱਚੇ ਪੜ੍ਹਦੇ ਆ, ਕੀ ਉੱਥੇ ਉਹ ਉਦਾਂ ਦਾ ਪ੍ਰੋਜੈਕਟ ਹੈ ਵੀ ਉਹ ਆਪਣੇ ਬੱਚੇ ਨੂੰ ਉਸੇ ਸਕੂਲ ਵਿੱਚ ਹੀ ਲਾ ਰਹੇ ਜਿੱਥੇ ਗੱਤਕਾ ਸਿਖਾ ਰਹੇ ਆ? ਵੀ ਪਹਿਲਾਂ ਅਸੀਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰੀਏ ਨਾ, ਜਿਵੇਂ ਬਾਬੇ ਫਰੀਦ ਨੇ ਕਿਹਾ, "ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਆਪਣੜੇ ਗਰੀਬਾਨ ਮੈਂ ਸਿਰ ਨੀਵਾਂ ਕਰ ਦੇਖ।" ਵੀ ਜੇ ਯਾਰ ਹੱਸਣਾ ਖੇਡਣਾ ਮਨ ਦਾ ਇੱਕ ਚਾਅ, ਉਹ ਕਿਸੇ ਲਿਮਟ ਵਿੱਚ ਆ। ਮੈਂ ਇਹ ਨਹੀਂ ਕਹਿੰਦਾ ਵੀ ਉਹ ਜਿਹੜਾ ਸਿਸਟਮ ਚੱਲ ਰਿਹਾ ਹੈਗਾ, ਵੀ ਜਾਂ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਤੇ ਨੰਗੇਜ ਵੇਖਦੇ ਹਾਂ, ਜਾਂ ਆਪਾਂ ਉਹ ਵੀਡੀਓ ਵੇਖਦੇ ਹਾਂ ਲੇਡੀਜ਼ ਨੱਚਦੀਆਂ ਨੇ, ਤੇ ਵੀ ਉਹ ਸਾਰਾ ਕੁਝ ਚੱਲ ਰਿਹਾ ਹੈਗਾ ਤੇ ਵੀ ਉਹ ਸਹੀ ਆ, ਮੈਂ ਉਸ ਦੇ ਹੱਕ ਵਿੱਚ ਨਹੀਂ ਆ। ਪਰ ਜਿੱਥੋਂ ਤੱਕ ਮੈਂ ਉਸ ਬੰਦੇ ਦੀ ਗੱਲ ਨੂੰ ਸੁਣਿਆ, ਉਹ ਬੰਦਾ ਕਹਿੰਦਾ ਵੀ ਇਹ ਕੰਜਰਪੁਣਾ, ਪਰ ਮੈਂ ਉਸ ਨੂੰ ਕੰਜਰਪੁਣਾ ਨਹੀਂ ਮੰਨਦਾ। ਕੰਜਰਪੁਣਾ ਉਹ ਆ ਬਾਈ ਜਿਹੜਾ ਅਸੀਂ ਸੋਸ਼ਲ ਮੀਡੀਆ ਤੇ ਕੁੜੀਆਂ ਕੈਮਰਿਆਂ ਦੇ ਸਾਹਮਣੇ, ਇਦਾਂ ਸ਼ੀਸ਼ੇ ਦੇ ਸਾਹਮਣੇ ਆਪਣਾ ਕੈਮਰਾ ਕਰਕੇ ਤੇ ਫੇਰ ਵਿਖਾਉਂਦੀਆਂ ਨੇ, ਠੀਕ ਆ, ਉਹ ਆਪਣੇ ਸ਼ਾਰਟ ਕੱਪੜੇ ਵਿਖਾਉਂਦੀਆਂ ਨੇ, ਉਹ ਕੰਜਰਪੁਣਾ। ਵੀ ਤੁਸੀਂ ਉਸ ਕੰਜਰਪੁਣੇ ਦੀ ਗੱਲ ਕਰੋ, ਵੀ ਤੁਸੀਂ ਆਹ ਕੰਜਰਪੁਣਾ ਕੀ। ਹੁਣ ਉਹ ਤੀਆਂ ਦੇ ਨਾਮ ਤੇ ਉਹ ਬੰਦੇ ਨੇ ਇੰਨਾ ਇਦਾਂ ਦੀ, ਮੈਂ ਇੱਥੋਂ ਤੱਕ ਕਹਿ ਦੂੰ ਵੀ ਇਦਾਂ ਦੀ ਬਕਵਾਸ ਕੀਤੀ ਵੀ ਇੰਨਾ ਸਿਆਣਾ ਬਣਾ। ਤੁਹਾਨੂੰ ਵੀਡੀਓ ਵੀ ਮੈਂ ਸੈਂਡ ਕਰ ਦੂੰਗਾ ਉਹ। ਪਰ ਮੈਨੂੰ ਉਹਦੀਆਂ ਗੱਲਾਂ ਸੁਣ ਕੇ, ਚਲੋ ਠੀਕ ਆ ਵੀ ਕੁਝ ਹੱਦ ਤੱਕ ਉਹਦੀਆਂ ਗੱਲਾਂ ਨਾਲ ਮੈਂ ਸਹਿਮਤ ਹਾਂ। ਮੈਂ ਇਹ ਨਹੀਂ ਕਹਿੰਦਾ ਵੀ ਉਹ ਬੰਦੇ ਨੇ ਸਾਰੀਆਂ ਗੱਲਾਂ ਗਲਤ ਕੀਤੀਆਂ ਨੇ, ਮੈਂ ਸਹਿਮਤ ਹਾਂ। ਪਰ ਜਿਹੜੀਆਂ ਗੱਲਾਂ ਉਸ ਬੰਦੇ ਨੇ ਕੀਤੀਆਂ ਵੀ ਇਹ ਇੱਕ ਕੰਜਰਪੁਣਾ ਗਾ, ਨਹੀਂ, ਜਿਹੜੀਆਂ ਧੀਆਂ ਭੈਣਾਂ ਆਪਣੇ ਘਰਾਂ ਤੋਂ ਸਹੁਰੇ ਘਰ ਜਾਂਦੀਆਂ ਨੇ ਤੇ ਉਹ ਆਪਣੇ ਆਪ ਵਿੱਚ ਵਿਛੜੀਆਂ ਹੁੰਦੀਆਂ, ਜੇ ਉਹ ਇਕੱਠਾ ਹੋ ਕੇ ਆਪਣੀ ਕੋਈ ਦਿਲ ਦੀ ਸਾਂਝ ਪੁਗਾ ਲੈਂਦੀਆਂ ਨੇ, ਤੇ ਉਹਦੇ ਵਿੱਚ ਕੋਈ ਮੇਰਾ ਮਾਈਂਡ ਤਾਂ ਇਹ ਕਹਿੰਦਾ ਵੀ ਕੋਈ ਗਲਤ ਗੱਲ ਨਹੀਂ। ਦੂਜੀ ਗੱਲ ਇਹ ਹੋ ਗਈ ਵੀ ਉਹਨਾਂ ਸਮਿਆਂ ਵਿੱਚ ਚਲੋ ਇਹ ਵੀ ਪਠਾਣਾ ਪਠੂਣਾ ਦਾ ਕੰਮ ਸੀ, ਉਹ ਲੁੱਟ ਕੇ ਲੈ ਜਾਂਦੇ ਸੀ, ਬਹੂਆਂ ਬੇਟੀਆਂ ਨੂੰ ਲੈ ਜਾਂਦੇ ਸੀ, ਵੀ ਉਹ ਗਲਤ ਕਰਦੇ ਤਾਂ ਨਹੀਂ ਸੀ। ਹੁਣ ਤਾਂ ਯਾਰ ਕੋਈ ਲੁੱਟਣ ਵਾਲਾ ਵੀ ਨਹੀਂ ਹੈਗੀ, ਹੁਣ ਤਾਂ ਬਿਨਾਂ ਤੀਆਂ ਤੋਂ ਲੁੱਟੀ ਜਾਂਦੇ ਨੇ। ਬਿਨਾਂ ਤੀਆਂ ਤੋਂ ਆਪਾਂ ਦੇਖਦੇ ਹਾਂ ਵੀ ਕਿੰਨੇ ਬਲਾਤਕਾਰ ਹੁੰਦੇ ਨੇ, ਕਿੰਨੀਆਂ ਧੀਆਂ ਭੈਣਾਂ ਨੂੰ ਚੱਕ ਕੇ, ਬਿਨਾਂ ਤੀਆਂ ਤੋਂ ਚੱਕ ਕੇ ਲੈ ਜਾਂਦੇ। ਕੋਈ ਬੋਲਿਆ ਅੱਜ ਤੱਕ ਵੀ ਆਹ ਕੁਛ ਭਾਈ, ਵੀ ਇੱਕ ਬੱਚੀ ਸਕੂਲ ਜਾਂਦੀ ਸੀ ਤੇ ਉਹ ਸਕੂਲ ਦੇ ਵਿੱਚ ਜਾਂਦੀ ਜਾਂਦੀ ਨੂੰ ਕੋਈ ਚੱਕ ਕੇ ਲੈ ਗਿਆ ਤੇ ਉਹਦੇ ਨਾਲ ਬਲਾਤਕਾਰ ਹੋ ਗਿਆ? ਹੈ ਕਿ ਨਹੀਂ? ਨਾ ਤਾਂ ਹੁੰਦਾ ਨਾ ਵੀ ਕੋਈ ਬੋਲਿਆ ਉਸ ਤੇ ਵੀ ਜਦੋਂ ਕੋਈ ਤਿਉਹਾਰ ਆਉਂਦਾ ਯਾਰ, ਮੈਨੂੰ ਐਂ ਨਹੀਂ ਸਮਝ ਆਉਂਦੀ ਵੀ ਜਿਹੜੇ ਸਾਡੇ ਵਾਲਾ ਲਾਣਾ, ਇਹਨੂੰ ਅੱਗ ਪਤਾ ਨਹੀਂ ਕਿਉਂ ਲੱਗਦੀ ਹੈ। ਨਾ ਤਾਂ ਸਾਡਾ ਤੀਆਂ ਦਾ ਤਿਉਹਾਰ ਆ, ਨਾ ਸਾਡੀ ਦੀਵਾਲੀ ਆ, ਨਾ ਸਾਡੀ ਲੋਹੜੀ ਆ, ਨਾ ਸਾਡੀ ਕੋਈ ਪੁੰਨਿਆ, ਨਾ ਸਾਡੀ ਕੋਈ ਮੱਸਿਆ, ਫਿਰ ਆਪਾਂ ਲੈਣ ਕੀ ਆਏ ਆ ਬਈ ਇੱਥੇ? ਮਹਾਰਾਜ ਦੀ ਥਿੱਤੀ ਵਾਰ ਪੜ੍ਹ ਕੇ ਵੇਖੋ, ਮਹਾਰਾਜ ਨੇ ਬਾਣੀ ਵਿੱਚ ਕਿਹਾ ਹੋਇਆਗਾ ਵੀ ਤੁਸੀਂ ਮਨਾ ਲਓ, ਮੱਸਿਆ ਮਨਾ ਲਓ, ਪੁੰਨਿਆ ਮਨਾ ਲਓ, ਸੰਗਰਾਂਦਾਂ ਮਨਾ ਲਓ, ਸਾਰਾ ਕੁਝ ਮਨਾ ਲਓ, ਪਰ ਤਰੀਕੇ ਵਿੱਚ ਮਨਾਓ, ਵੀ ਪਖੰਡਵਾਦ ਜਿਹਾ ਨਾ ਕਰੋ। ਜੇ ਹੁਣ ਹੱਸਣਾ ਕੁੱਦਣਾ ਮਨ ਕਾ ਚਾਉ ਆ, ਵੀ ਹੱਸਣਾ ਖੇਡਣਾ ਚਾਹੀਦਾ ਬੰਦੇ ਨੂੰ, ਮਹਾਰਾਜ ਦੀ ਇਹ ਬਾਣੀ ਕਹਿੰਦੀ ਹੈ ਵੀ ਹੱਸਣਾ ਇੱਕ ਚਾਅ ਗਾ, ਵੀ ਜੇ ਕਹਿਣੇ ਆ ਆਪਾਂ ਤੇ ਉਹ ਕਿਸੇ ਲਿਮਟ ਵਿੱਚ ਆ ਯਾਰ, ਫਿਰ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਨਾ ਵੀ ਇਹ ਸਾਡਾ ਤਿਉਹਾਰ ਨਹੀਂ ਜਾਂ ਅਸੀਂ ਨਹੀਂ। ਹੁਣ ਰੱਖੜੀ ਆ ਗਈ, ਰੱਖੜੀਆਂ ਦੇ ਚੱਕ ਕੇ ਦੇ ਤੇਰੇ ਦੀ ਤੁੰਨੀ ਤੁਰੇ ਆਉਂਦੇ ਨੇ ਵੀ ਇਹ ਸਾਡਾ ਤਿਉਹਾਰ ਨਹੀਂ ਜੀ, ਇਹ ਸਾਡਾ ਤਿਉਹਾਰ ਨਹੀਂ। ਜੇ ਇੱਕ ਭੈਣ ਦਾ ਇੱਕ ਭਾਈ ਦਾ ਆਪਸੀ ਪਿਆਰ ਆ ਤੇ ਉਹ ਆਪਣਾ ਪਿਆਰ ਨੂੰ ਜ਼ਾਹਰ ਕਰੇ, ਫਿਰ ਇਹ 'ਚ ਮੇਰੇ ਹਿਸਾਬ ਨਾਲ ਕੋਈ ਗਲਤ ਤਾਂ ਹੈ ਨਹੀਂ। ਜੇ ਇੱਕ ਪੁੱਤ ਆਪਣੇ ਮਾਂ ਦੇ ਗੁੱਟ ਤੇ, ਇੱਕ ਕਲਾਈ ਤੇ ਉਹ ਬੰਨ੍ਹ ਦੂ ਧਾਗਾ ਵੀ ਮਾਂ ਮੈਂ ਤੈਨੂੰ ਪਿਆਰ ਕਰਦਾ, ਦੁੱਖ ਸੁੱਖ ਵਿੱਚ ਉਹਦੇ ਨਾਲ ਖੜਦਾ, ਤੇ ਜੇ ਉਸ ਦਿਨ ਦੇ ਵਿੱਚ ਉਹਨੇ ਜ਼ਾਹਰ ਕਰਤਾ ਵੀ ਮੈਂ ਤੇਰੇ ਨਾਲ ਪਿਆਰ ਕਰਦਾ, ਇੱਕ ਉਹਨੇ ਤੋਹਫਾ ਦੇਤਾ ਆਪਣੀ ਮਾਂ ਨੂੰ ਜਾਂ ਮਾਂ ਨੇ ਪੁੱਤ ਨੂੰ ਦੇਤਾ, ਫਿਰ ਉਹਦੇ ਵਿੱਚ ਗੁਨਾਹ ਕੀ ਹੋ ਗਿਆ? ਇੱਕ ਘਰ ਵਾਲੀ ਨੇ ਆਪਣੇ ਪਤੀ ਨੂੰ ਤੋਹਫਾ ਦੇਤਾ ਵੀ ਤੂੰ ਦਿਨ ਰਾਤ ਕੰਮ ਕਰਦਾ, ਮੈਨੂੰ ਪਾਲਦਾ, ਮੈਂ ਘਰ ਵਿੱਚ ਰਹਿੰਦੀ ਆ, ਤੂੰ ਬਾਹਰ ਇੰਨੀ ਗਰਮੀ 'ਚ ਕੰਮ ਕਰਦਾ, ਤੇ ਲੈ ਮੈਂ ਅੱਜ ਰੱਖੜੀ ਦਾ ਤਿਉਹਾਰ ਆ, ਤੂੰ ਤਾਂ ਮੇਰਾ ਰਾਖਾ ਤੇ ਇਹ ਜਿਹੜਾ ਰਕਸ਼ਾ ਬੰਧਨ ਆ, ਇਹ ਰੱਖਿਆ ਦਾ ਇੱਕ ਬੰਧਨ ਆ, ਪਿਆਰ ਦਾ ਬੰਧਨ ਆ, ਤੇ ਮੈਂ ਤੇਰੇ ਰੱਖੜੀ ਬੰਨ੍ਹਦੀ ਆ, ਵੀ ਆਹ ਚੱਕ, ਤੇਰੇ ਕੋਲੇ ਸੂਟ ਪਾਟਿਆ ਪਿਆ ਤੇ ਮੈਂ ਤੈਨੂੰ ਨਵਾਂ ਲਿਆ ਕੇ ਦੇਤਾ, ਚਾਹੇ ਕਮਾਈ ਤੇਰੀ ਆ, ਪਰ ਮੈਂ ਤੈਨੂੰ ਗਿਫਟ ਦਿੱਤਾ, ਪਿਆਰ ਜ਼ਾਹਰ ਕੀਤਾ ਨਾ। ਫਿਰ ਸਾਨੂੰ ਅੱਗ ਪਤਾ ਨਹੀਂ ਕਿਉਂ ਲੱਗ ਜਾਂਦੀ ਹੈ, ਇਹ ਸਾਡਾ ਸਿੱਖਾਂ ਦਾ ਤਿਉਹਾਰ ਨਹੀਂ ਜੀ, ਅਸੀਂ ਹੋਲੀ ਨਹੀਂ ਮਨਾਉਣੀ, ਅਸੀਂ ਦੀਵਾਲੀ। ਨਾਲੇ ਜਿਹੜੇ ਕਹਿੰਦੇ ਨੇ ਸਭ ਤੋਂ ਵੱਧ ਗੰਦ ਉਹ ਪਾਉਂਦੇ ਨੇ। ਤੁਸੀਂ ਵੇਖ ਲਿਓ, ਮੈਂ ਵੀਡੀਓ ਸ਼ੇਅਰ ਕਰ ਦੂੰ, ਜੇ ਕੋਈ ਵੀਰ ਕਮੈਂਟ ਵਿੱਚ ਮੰਗੂਗਾ ਨਾ ਤੇ ਉਹ ਮੈਂ ਵੀਡੀਓ ਤੁਹਾਨੂੰ ਦਊਂਗਾ ਵੀ ਆਹ ਦੇਖੋ ਵੀਰ ਨੇ ਕੀ ਕੁਝ ਬੋਲਿਆ। ਮੇਰਾ ਕਹਿਣ ਦਾ ਮਤਲਬ ਬਾਈ, ਜੇ ਅਸੀਂ ਕੋਈ ਤਿਉਹਾਰ ਨਹੀਂ ਮਨਾਉਣਾ, ਫਿਰ ਅਸੀਂ ਅੰਬ ਲੈਣ ਆਏ ਆ ਯਾਰ ਇੱਥੇ? ਮਹਾਰਾਜ ਤੇ ਕਹਿੰਦਾ ਵੀ ਖਾ ਲਓ, ਪੀ ਲਓ, ਹੱਸ ਲਓ, ਖੇਡ ਲਓ, ਪਰ ਲਿਮਟ ਵਿੱਚ ਰਹੋ। ਮਹਾਰਾਜ ਨੇ ਲਿਮਟ ਦਿੱਤੀ ਆ, ਹੱਦ ਦਿੱਤੀ ਆ, ਕੋਈ ਖਾਣ ਪੀਣ ਦੀ ਵੀ ਹੱਦ ਦਿੱਤੀ ਆ, ਹੱਸਣ ਦੀ ਵੀ ਹੱਦ ਦਿੱਤੀ ਆ, ਸੌਣ ਦੀ ਵੀ ਹੱਦ ਦਿੱਤੀ ਆ, ਖੇਡਣ ਦੀ ਵੀ ਹੱਦ ਦਿੱਤੀ ਆ। ਪੜ੍ਹ ਕੇ ਤਾਂ ਵੇਖ ਲਓ, ਪੜ੍ਹਦੇ ਨਹੀਂ, ਕਰਦੇ ਨਹੀਂ, ਇੱਕ ਦੂਜੇ ਨੂੰ ਦੇਖ ਕੇ ਦੱਬੀ ਤੁਰੇ ਜਾਂਦੇ ਨੇ ਵੀ ਚੱਕ ਦਿਓ ਕੰਮ, ਲੋਕ ਸੁਣਨਗੇ। ਤੇ ਜਿਹਨੂੰ ਪਤਾ ਲੱਗ ਗਿਆ ਉਹ ਕੋਈ ਨਾ ਕੁਛ ਬੋਲ, ਕਮੈਂਟ ਕਿਹੜਾ ਕਿਸੇ ਨੇ ਬਾਈ ਵੀਡੀਓ ਪਾਉ, ਜਿਹੜੇ ਬੰਦੇ ਨੇ ਵੀਡੀਓ ਪਾਤੀ ਉਹ ਬੰਦਾ ਕੀ ਕਹਿਣਾ, 100 ਦੇ ਵਿੱਚੋਂ ਇੱਕ ਅੱਧਾ ਬੰਦਾ ਹੋਵੇ ਜਿਹੜਾ ਕਮੈਂਟ ਪੜ੍ਹ ਲਿਆ ਆਪਦੇ। ਨਹੀਂ, ਕੋਈ ਬੰਦਾ ਆਪਦੀ ਵੀਡੀਓ ਦੇ ਕਮੈਂਟ ਨਹੀਂ ਪੜ੍ਹਦਾ, ਲੋਕ ਪੜ੍ਹ ਪੜ੍ਹ ਕੇ ਸੁਣਾਉਂਦੇ ਨੇ। ਜਿਵੇਂ ਮੈਂ ਤੁਹਾਨੂੰ ਕਹੀ ਨਾ ਵੀ ਮੈਂ ਉਹ ਵੀਡੀਓ ਦੇ ਕਮੈਂਟ ਪੜ੍ਹੇ, ਉਹ ਖੁਦ ਬੰਦੇ ਨੇ ਆਪਦੇ ਕਮੈਂਟ ਆਪ ਨਹੀਂ ਪੜ੍ਹੇ ਹੋਣੇ, ਲੋਕਾਂ ਨੇ ਪੜ੍ਹ ਪੜ੍ਹ ਕੇ ਦੱਸੇ ਹੋਣਗੇ ਯਾਰ ਤੇਰੀ ਵੀਡੀਓ ਦੇ, ਤੇ ਉਹ ਬੰਦੇ ਨੇ ਕਹਿਤਾ ਕੋਈ ਨਹੀਂ ਯਾਰ ਬੋਲੀ ਜਾਣ ਦੇ। ਤੇ ਉਦਾਹਰਨ ਵੀ ਫਿਰ ਇਦਾਂ ਦਿੰਦੇ ਨੇ, ਜੇ ਕੋਈ ਕਹਿ ਦੇ ਬਈ ਯਾਰ ਆਹ ਗੱਲ ਜੀ ਗਲਤ ਲੱਗਦੀ ਹੈ ਵੀ ਇਹ ਕਿਵੇਂ ਆ, ਉਹਨੂੰ ਸਪਸ਼ਟੀਕਰਨ ਨਹੀਂ ਦੇਣਾ, ਉਹਨੂੰ ਕਹਿਣਗੇ ਲੈ ਇੱਥੇ ਤੇ ਬਾਬੇ ਨਾਨਕ ਨੂੰ ਨਹੀਂ ਬਖਸ਼ਿਆ ਦੁਨੀਆ ਨੇ, ਬਾਬੇ ਨਾਨਕ ਨੂੰ ਕਮਲਾ ਬੌਲਾ ਕਹਿੰਦਾ ਸੀ, ਲਓ ਦੇਖ ਲਓ। ਉਦਾਹਰਨਾਂ ਵੇਖੋ ਕਿਵੇਂ ਦੀਆਂ ਨੇ, ਇਹ ਨਹੀਂ ਦੇਖਦੇ ਵੀ ਇੱਥੇ ਅਸੀਂ ਗਲਤੀ ਵੀ ਹੋ ਸਕਦੀ ਸਾਡੀ। ਬਾਬੇ ਨਾਨਕ ਨੂੰ ਜੇ ਉਹਨਾਂ ਨੇ ਕਮਲਾ ਬੌਲਾ ਕਿਹਾ ਸੀ ਤੇ ਬਾਬੇ ਨਾਨਕ ਨੇ ਉਹਨਾਂ ਨੂੰ ਇਹ ਵੀ ਕਿਹਾ ਸੀ ਵੀ ਇਹ ਗੰਦਗੀ ਦੇ ਢੇਰ ਨੇ, ਇਹ ਲੋਕ ਬਸਦੇ ਹੀ ਰਹਿਣ, ਜਿਨ੍ਹਾਂ ਨੇ ਸੇਵਾ ਕੀਤੀ ਨਾ। ਗੁਰੂ ਨਾਨਕ ਨੇ ਇਹ ਵੀ ਕਿਹਾ ਸੀ ਵੀ ਤੁਸੀਂ ਉੱਜੜ ਜਾਓ, ਵੀ ਜਿੱਥੇ ਜਾਣਗੇ ਰੌਣਕ ਹੀ ਲਾਉਣਗੇ ਇਹ, ਵੀ ਚੰਗਾ ਹੀ ਕਰਨਗੇ, ਮਤਲਬ ਵੀ ਲੋਕਾਂ ਨੂੰ ਸਿੱਧੇ ਰਸਤੇ ਪਾਉਣਗੇ। ਹੁਣ ਜਿਹੜੇ ਗੁਰੂ ਨਾਨਕ ਦੇਵ ਮਹਾਰਾਜ ਨੂੰ ਗਾਲਾਂ ਕੱਢਦੇ ਸੀ ਤੇ ਗੁਰੂ ਨਾਨਕ ਦੇਵ ਮਹਾਰਾਜ ਨੇ ਸਿੱਧਾ ਕਹਿ ਦਿੱਤਾ ਵੀ ਵਸਦੇ ਰਹੋ। ਤੇ ਜਦੋਂ ਮਰਦਾਨੇ ਨੇ ਪੁੱਛਿਆ ਸੀ ਤੇ ਉਹਦਾ ਅਰਥ ਇਹੀ ਕੱਢਾਂਗੇ ਵੀ ਗੰਦਗੀ ਦਾ ਢੇਰ, ਰੂੜੀ ਇੱਕ ਥਾਈਂ ਸੋਹਣੀ ਲੱਗਦੀ ਹੈ, ਖਿਲਰਿਆ ਕੂੜਾ ਸਾਡੇ ਵਿਹੜੇ ਵਿੱਚ ਸੋਹਣਾ ਥੋੜ੍ਹਾ ਹੀ ਲੱਗਦਾ। ਮੇਰਾ ਕਹਿਣ ਦਾ ਮਤਲਬ ਇਹ ਆ ਬਈ, ਤਿਉਹਾਰ ਸਾਰੇ ਮਨਾ ਲਓ, ਤੀਆਂ ਵੀ ਮਨਾ ਲਓ, ਰੱਖੜੀਆਂ ਵੀ ਮਨਾ ਲਓ, ਲੋਹੜੀ, ਦੀਵਾਲੀ ਸਾਰਾ ਕੁਝ ਮਨਾਓ, ਪਰ ਮਨਾਓ ਲਿਮਟ ਵਿੱਚ ਰਹਿ ਕੇ, ਗੰਦ ਨਾ ਪਾਓ। ਜੇ ਤੀਆਂ ਦਾ ਤਿਉਹਾਰ ਮਨਾਉਣਾ, ਸਾਡੀਆਂ ਮਾਵਾਂ ਭੈਣਾਂ ਨੂੰ ਕਹੋ ਵੀ ਜਾ ਤੀਆਂ ਤੇ ਹੱਸ ਖੇਡ, ਆਪਦਾ ਪਿਆਰ ਲਿਮਟ ਵਿੱਚ ਰਹਿ ਕੇ, ਇਹ ਨਹੀਂ ਵੀ ਸੋਸ਼ਲ ਮੀਡੀਆ ਤੇ ਛਾਈ ਜਾਓ। ਸਕੂਲਾਂ ਵਿੱਚ ਜੇ ਬੱਚਿਆਂ ਨੂੰ ਭੰਗੜਾ ਗਿੱਧਾ ਸਿਖਾਇਆ ਜਾਂਦਾ, ਅਸੀਂ ਟੀਚਰ ਨੂੰ ਕਹਿ ਸਕਦੇ ਹਾਂ ਲਿਮਟ ਵਿੱਚ। ਜੇ ਤੁਹਾਡੇ ਸਕੂਲ ਦੇ ਵਿੱਚ ਖੁਸ਼ੀ ਦਾ ਜ਼ਾਹਰ ਕਰਨਾ, ਲਿਮਟ ਵਿੱਚ। ਜਿਹੜੇ ਬੰਦੇ ਕਹਿੰਦੇ ਨੇ ਕਿ ਵਿਆਹ ਵਿੱਚ ਆਪਦੀਆਂ ਧੀਆਂ ਭੈਣਾਂ ਨੂੰ ਨਚਾਉਂਦੇ ਨਹੀਂ, ਕਿ ਇਹ ਲੋਕਾਂ ਦੇ ਵਿਆਹਾਂ ਵਿੱਚ ਜਦੋਂ ਜਾਂਦੇ ਨੇ, ਉੱਥੇ ਜਾ ਕੇ ਜਿਹੜੀਆਂ ਡਾਂਸਰਾਂ ਧੀਆਂ ਭੈਣਾਂ ਆਉਂਦੀਆਂ, ਕੀ ਉਹਨਾਂ ਨੂੰ ਦੇਖਦੇ ਨਹੀਂ? ਸਭ ਤੋਂ ਪਹਿਲਾਂ ਗ੍ਰੰਥੀ ਜੇ ਮੰਗ ਲਏ ਵੀ ਅਸੀਂ 5100 ਲੈਣਾ, ਕਹਿਣਗੇ ਇੰਨੇ ਪੈਸੇ? ਤੇ ਉਧਰ ਜੇ ਉਹ 51,000 ਮੰਗ ਲੈਣ, ਕਹਿਣਗੇ ਅਸੀਂ ਚਾਹੇ ਲੱਖ ਦੇ ਦਈਏ, ਪਰ ਕੁੜੀਆਂ ਸੋਹਣੀਆਂ ਆਉਣੀਆਂ ਚਾਹੀਦੀਆਂ। ਇਦਾਂ ਦੇ ਲੋਕ ਨੇ ਇਹ ਜਿਹੜੇ ਕਹਿੰਦੇ ਨੇ, ਕਹਿੰਦੇ ਵੀ ਤੀਆਂ ਦਾ ਤਿਉਹਾਰ ਕੰਜਰਾਂ ਦਾ। ਇਹ ਸਭ ਤੋਂ ਵੱਧ ਵਿਆਹਾਂ ਵਿੱਚ ਗੰਦ ਇਹ ਪਾਉਂਦੇ ਨੇ ਕਿ ਕੰਜਰੀਆਂ ਲੈ ਕੇ ਉਹਨਾਂ ਨੂੰ ਫਿਰ ਤੁਸੀਂ ਕੀ ਕਹੋਗੇ? ਜਿਹੜੀਆਂ ਧੀਆਂ ਭੈਣਾਂ ਨੱਚਦੀਆਂ, ਕੰਜਰੀਆਂ ਨਾ ਕਹੋਗੇ? ਤੁਸੀਂ ਦੇਖਦੇ ਨਹੀਂ ਗੰਦ? ਮੇਰਾ ਕਹਿਣ ਦਾ ਮਤਲਬ ਐਵੇਂ ਨਾ ਮਾੜੀ ਮਾੜੀ ਗੱਲ ਨੂੰ ਚੱਕ ਕੇ ਪਹਾੜੀ ਚੜਾਇਆ ਕਰੋ। ਆਪਦੀ ਜ਼ਿੰਦਗੀ ਦੇ ਨਜ਼ਾਰੇ ਲਓ, ਮਹਾਰਾਜ ਦੇ ਹੁਕਮ ਵਿੱਚ ਰਹਿ ਕੇ ਆਨੰਦ ਦੀ ਜ਼ਿੰਦਗੀ ਜਿਉ ਲਓ, ਵਧੀਆ ਲਿਮਟ ਵਿੱਚ ਰਹਿ ਕੇ ਆਪਣੀ ਖੁਸ਼ੀ ਨੂੰ ਜ਼ਾਹਰ ਕਰੋ, ਖਾਓ, ਪੀਓ, ਹੱਸੋ, ਖੇਡੋ ਲਿਮਟ ਵਿੱਚ, ਗੁਰਬਾਣੀ ਦੇ ਆਸ਼ੇ ਤੇ ਰਹਿ ਕੇ, ਰੱਬ ਨੂੰ ਮੰਨ ਕੇ। ਜੇ ਕੋਈ ਵਾਧ ਘਾਟ ਹੋ ਗਈ ਹੋਵੇ ਤਾਂ ਮਾਫ ਕਰਨਾ, ਵੀ ਮੈਨੂੰ ਗੱਲ ਤੇ ਸੁਣ ਕੇ ਮੈਨੂੰ ਥੋੜ੍ਹਾ ਜਿਹਾ ਆਊਟ ਜਿਹਾ ਲੱਗਿਆ ਤੇ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰ ਲਈ। ਤੇ ਜੇ ਵਧੀਆ ਲੱਗਿਆ ਤਾਂ ਸ਼ੇਅਰ, ਲਾਇਕ, ਕਮੈਂਟ ਭਰਾ ਬਣਦੇ ਜ਼ਰੂਰ ਕਰ ਦਿਓ ਜੇ ਵਧੀਆ ਲੱਗੀ ਤਾਂ, ਤੇ ਆਪਣੇ ਵਿਚਾਰ ਵੀ ਦਿਓ। ਜੇ ਕਿਸੇ ਨੂੰ ਵੀਡੀਓ ਚਾਹੀਦੀ ਹੈ, ਵੀਡੀਓ ਵੀ ਮਿਲ ਜੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।